ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ ਸਾਢੇ ਚਾਰ ਤੇ ਆਪਾਂ ਇੱਕ ਤੁਹਾਡੇ ਨਾਲ ਜ਼ਰੂਰੀ ਕੰਮ ਗੱਲ ਕਰਨ ਲੱਗੇ ਆ, ਬਹੁਤ ਜ਼ਰੂਰੀ ਆ ਸਾਰੀਆਂ ਭੈਣਾਂ ਲਈ। ਦੇਖੋ ਜੀ, ਜਿਵੇਂ ਹੁਣ ਬਰਸਾਤਾਂ ਦੇ ਦਿਨ ਚੱਲਦੇ ਆ ਨਾ, ਹੁਣ ਲਗਾਤਾਰ ਇੰਨਾ ਜ਼ਿਆਦਾ ਮੀਂਹ ਪੈਂਦਾ, ਗਰਮੀ ਦਿਨੋਂ ਦਿਨ ਵਧੀ ਜਾਂਦੀ ਹੈ ਨਾ, ਇਹਦੇ ਕਰਕੇ ਤੇ ਨਾ ਹੁਣ ਜਿਵੇਂ ਖੇਤਾਂ ਦੇ ਵਿੱਚ ਜੀਰੀ ਲੱਗਣੀ ਸ਼ੁਰੂ ਹੋ ਗਈ ਨਾ, ਉਹਦੇ ਕਰਕੇ ਨਾ ਸੱਪ ਅੰਦਰਾਂ ਨੂੰ ਆਉਣੇ ਸ਼ੁਰੂ ਹੋ ਗਏ ਨੇ। ਤੇ ਉਹਦੇ ਵਾਸਤੇ ਆਪਾਂ ਤੁਹਾਨੂੰ ਅੱਜ ਨਾ ਇੱਕ ਉਪਾਅ ਦੱਸਦੇ ਆ। ਇਹਦੇ ਇਹਦੇ ਨਾਲ ਕੰਮ ਕਰਨ ਨਾਲ ਨਾ ਬਿਲਕੁਲ ਵੀ ਨਾ ਤੁਹਾਡੇ ਅੰਦਰ ਨੂੰ ਸੱਪ ਨਹੀਂ ਆਉਣਗੇ। ਇਹ ਤਰੀਕਾ ਬਹੁਤ ਵਧੀਆ, ਤੁਸੀਂ ਵੀ ਮੇਰੀਆਂ ਭੈਣਾਂ ਵੀ ਇਹ ਤਰੀਕਾ ਜ਼ਰੂਰ ਵਰਤਿਓ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਇਹ ਕਿਹੜਾ ਤਰੀਕਾ ਹੈ। ਦੇਖੋ ਜੀ, ਆਪਾਂ ਨੇ ਨਾ ਬਾਜ਼ਾਰ ਤੇ ਨਾ ਗੁੱਗਲ ਲਿਆਂਦੀ ਆ। ਇਹ ਗੁੱਗਲ ਦੀ ਨਾ ਬਹੁਤ ਜ਼ਿਆਦਾ ਖੁਸ਼ਬੂ ਆਉਂਦੀ ਆ। ਇਹ ਤੁਹਾਨੂੰ ਪਤਾ ਹੀ ਆ, ਜਿਵੇਂ ਫਰੂਟਾਂ ਦੀਆਂ ਰੇਹੜੀਆਂ ਤੇ ਵੀ ਲਾਈ ਹੁੰਦੀ ਆ। ਤੇ ਆਪਾਂ ਨੇ ਇੱਕ ਡੱਬੀ ਲਿਆਂਦੀ ਆ। ਡੱਬੀ ਲਿਆ ਕੇ ਆਪਾਂ ਨੇ ਕੀ ਕਰਨੀ ਆ ਨਾ, ਆਪਾਂ ਨੇ ਨਾ ਇਹਦੇ ਕੱਪੜੇ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਬੰਨ੍ਹ ਲੈਣਾ ਹੈ। ਕੱਪੜਾ ਕੱਪੜੇ 'ਚ ਬੰਨ੍ਹ ਕੇ ਨਾ ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਦੇ ਆ। ਨਹੀਂ ਤਾਂ ਮਾੜੀ ਜਿਹੀ ਕੈਂਚੀ। ਦੇਖੋ ਜੀ, ਜਿਹੜੀ ਗੁੱਗਲ ਦੀ ਖੁਸ਼ਬੂ ਹੁੰਦੀ ਆ ਨਾ, ਜਦੋਂ ਆਪਾਂ ਇਹਨੂੰ ਨਾ ਮੇਨ ਗੇਟ ਤੇ ਬੰਨ੍ਹ ਦੂੰਗੇ ਨਾ, ਇਸ ਤਰ੍ਹਾਂ ਕੱਪੜੇ ਦੇ ਵਿੱਚ ਬੰਨ੍ਹ ਕੇ ਨਾ, ਸੱਪ ਨਾ ਖੁਸ਼ਬੂ ਦੇ ਨਾਲ ਅੰਦਰ ਨੂੰ ਨਹੀਂ ਆਉਣਾ ਹੈਗਾ, ਸਗੋਂ ਨਾ ਪਿੱਛੇ ਜੂ ਮੁੜ ਜੂਗਾ। ਇਹਦੇ ਨਾਲ ਤਾਂ ਇੰਨਾ ਜ਼ਿਆਦਾ ਆਰਾਮ ਮਿਲਦਾ ਨਾ, ਨਹੀਂ ਤਾਂ ਇਹ ਦਿਨਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਵੱਡੇ ਵੱਡੇ ਸੱਪ ਆਉਣੇ ਘਰਾਂ ਨੂੰ ਤੇ ਬਹੁਤ ਜ਼ਿਆਦਾ ਫਿਰ ਔਖਾ ਹੋ ਜਾਂਦਾ ਏ। ਸਾਡੇ ਨਾਲ ਵੀ ਨਾ ਇਸ ਤਰ੍ਹਾਂ ਹੀ ਦੋ ਤਿੰਨ ਵਾਰੀ ਹੋਇਆ ਏ। ਇਸ ਕਰਕੇ ਨਾ ਫਿਰ ਸਾਨੂੰ ਵੀ ਕਿਸੇ ਰਿਸ਼ਤੇਦਾਰ ਨੇ ਦੱਸਿਆ ਤਾਂ ਉਹ ਕਹਿੰਦੇ ਵੀ ਜਿੰਨੇ ਵੀ ਤੁਹਾਡੇ ਮੇਨ ਗੇਟ ਆ ਨਾ, ਵੀ ਖੇਤਾਂ ਕੰਨੀ ਨੂੰ ਆ, ਸੜਕ ਕੰਨੀ ਨੂੰ ਆ, ਵੀ ਸਾਰਿਆਂ ਤੇ ਨਾ ਥੋੜ੍ਹੀ ਥੋੜ੍ਹੀ ਗੁੱਗਲ ਬੰਨ੍ਹ ਦਿਓ, ਵੀ ਬਿਲਕੁਲ ਵੀ ਨਾ ਤੁਹਾਨੂੰ ਸੱਪ ਦਿਖਾਈ ਵੀ ਨਹੀਂ ਦੇਣਗੇ। ਦੇਖੋ ਜੀ, ਇਹ ਜਿੱਦਣ ਦਾ ਅਸੀਂ ਇਹ ਤਰੀਕਾ ਕਰਨ ਲੱਗੇ ਆ ਨਾ, ਸਾਨੂੰ ਇੰਨੀ ਜ਼ਿਆਦਾ ਆਰਾਮਦਾਰੀ ਹੋ ਗਈ ਨਾ ਸੱਪਾਂ ਤੇ, ਤੇ ਬਿਲਕੁਲ ਵੀ ਸੱਪ ਨਹੀਂ ਆਉਂਦੇ ਹੈਗੇ। ਚਲੋ ਜੀ, ਹੁਣ ਆਪਾਂ ਕਿਆ ਕਰਿਆ ਨਾ, ਆਪਾਂ ਨੇ ਦੋ ਤਿੰਨ ਲੀਰਾਂ ਕੱਟ ਲੈਣੀਆਂ। ਲੀਰਾਂ ਕੱਟ ਕੇ ਨਾ ਬਸ ਆਪਾਂ ਨੇ ਨਾ ਇਹ ਇੰਨੀ ਕੁ ਗੁੱਗਲ ਲੈਣੀ ਆ। ਗੁੱਗਲ ਲੈ ਕੇ ਨਾ ਬਸ ਉਹਨੂੰ ਐ ਚੰਗੀ ਤਰ੍ਹਾਂ ਕੱਪੜੇ ਦੇ ਵਿੱਚ ਨਾ ਐਨ ਕਵਰ ਕਰ ਲੈਣਾ। ਕਵਰ ਕਰਕੇ ਨਾ ਉਹਨੂੰ ਬਸ ਐ ਚੰਗੀ ਤਰ੍ਹਾਂ ਗੱਠ ਲਾ ਕੇ ਨਾ ਉਹਨੂੰ ਆਪਾਂ ਹੁਣ ਮੇਨ ਗੇਟ ਤੇ ਬੰਨ੍ਹ ਦੇਣਾ ਹੈ। ਜਿੰਨੇ ਵੀ ਸਾਡੇ ਹੈਗੇ ਆ ਤਿੰਨ ਚਾਰ ਮੇਨ ਗੇਟ ਆ, ਪਹਿਲਾਂ ਆਪਾਂ ਇਹਨਾਂ ਨੂੰ ਨਾ ਸਾਰਿਆਂ ਨੂੰ ਨਾ ਇਸ ਤਰ੍ਹਾਂ ਬੰਨ੍ਹ ਕੇ ਰੱਖ ਲੈਂਦੇ ਹਾਂ। ਦੇਖੋ, ਇਸ ਤਰ੍ਹਾਂ ਗੱਠ ਬੰਨ੍ਹ ਲੈਣੀ ਆ। ਘਰ ਦੀ ਨਾ ਬਹੁਤ ਜ਼ਿਆਦਾ ਸੇਫਟੀ ਹੋ ਜਾਂਦੀ ਆ। ਕਈ ਵਾਰ ਆਪਣੇ ਘਰ ਦੇ ਵਿੱਚ ਘਾਹ ਵੀ ਲੱਗਿਆ ਹੁੰਦਾ ਏ, ਇਹ ਜਾਨਵਰ ਨਾ ਫਿਰ ਘਾਹ ਦੇ ਵਿੱਚ ਆ ਕੇ ਬਹਿ ਜਾਂਦਾ ਏ, ਫਿਰ ਕੁਛ ਵੀ ਨਹੀਂ ਪਤਾ ਲੱਗਦਾ ਹੈਗਾ। ਜਿਵੇਂ ਆਪਣੇ ਘਰ ਦੇ ਵਿੱਚ ਬਾਲਣ ਵਗੈਰਾ ਪਿਆ ਹੁੰਦਾ, ਇੱਟਾਂ ਪਈਆਂ ਹੁੰਦੀਆਂ, ਇਹਨਾਂ ਨੂੰ ਨਾ ਜਗ੍ਹਾ ਮਿਲ ਜਾਂਦੀ ਹੈ ਵਿੱਚ ਬੈਠਣ ਵਾਸਤੇ, ਫਿਰ ਨਾ ਬਹੁਤ ਜ਼ਿਆਦਾ ਨਾ ਖਤਰਨਾਕ ਕੰਮ ਹੈ ਇਹ। ਦੇਖੋ ਜੀ, ਇੱਕਣੇ ਨਾ ਸਾਡੇ ਨਾਲ ਕੀ ਹੋਇਆ ਨਾ, ਹੋ ਗਿਆ ਚਾਰ ਕੁ ਸਾਲ ਦੀ ਗੱਲ ਹੋ ਗਈ ਆ। ਤੇ ਸਰਦਾਰ ਜੀ ਨਾ ਸਵੇਰ ਵੇਲੇ ਮਾਰਨਿੰਗ ਵੇਲੇ ਉੱਠੇ, ਉੱਠ ਕੇ ਨਾ ਜਦੋਂ ਨਾ ਜੀਰੀ ਲਾਉਣ ਦਾ ਹੀ ਸੀਜ਼ਨ ਤਾਂ ਉਹ ਸਵੇਰੇ ਸਵੇਰੇ ਕਹਿੰਦੇ ਵੀ ਧੁੱਪ ਤੋਂ ਪਹਿਲਾਂ ਪਹਿਲਾਂ ਵਿੱਚ ਸਾਡੇ ਨਾਲ ਰੱਖਿਆ ਹੋਇਆ ਤਾਂ ਕਾਲਾ ਕੁੱਤਾ ਰੱਖਿਆ ਹੋਇਆ ਤਾਂ ਉਹਨੂੰ ਜੈਕੀ ਕਹਿੰਦੇ ਤੇ ਕਹਿੰਦੇ ਮੈਂ ਚਲੋ ਵੀ ਇਹਨੂੰ ਜੈਕੀ ਨੂੰ ਘੁਮਾ ਦਿੰਦਾ ਹੈ ਵੀ ਚੱਲ ਉਸ ਤੇ ਮਗਰੋਂ ਨਾ ਫਿਰ ਖੇਤਾਂ ਨੂੰ ਜਾਣਾ ਹੈ। ਦੇਖੋ ਜੀ, ਉਹ ਸਵੇਰੇ ਸਵੇਰੇ ਉੱਠੇ, ਐਡਾ ਬੜਾ ਕੋਬਰਾ ਸੱਪ ਨਾ ਸਾਡੇ ਗੇਟ ਦੇ ਮੂਹਰੇ ਬੈਠਾ। ਜਦੋਂ ਗੇਟ ਦੇ ਮੂਹਰੇ ਬੈਠਾ, ਉਹਨਾਂ ਨੇ ਬਿਲਕੁਲ ਵੀ ਨਾ ਧਿਆਨ ਨਹੀਂ ਦਿੱਤਾ ਹੇਠਾਂ, ਬਸ ਇੱਕ ਹੈਗਾ ਉਹਨਾਂ ਨੇ ਦਰਵਾਜ਼ੇ ਨੂੰ ਹੱਥ ਪਾਇਆ ਹੋਇਆ ਤਾਂ ਵੀ ਚਲ ਮੈਂ ਇਹਨੂੰ ਜੈਕੀ ਨੂੰ ਘੁਮਾ ਲਿਆਉਣਾ ਹੈ। ਦੇਖੋ ਜੀ, ਹੇਠਾਂ ਦੇਖਿਆ ਨਹੀਂ ਹੈਗਾ ਉਹਨੇ ਕਿਆ ਕਰਿਆ, ਸੱਪ ਨੇ ਕਿਆ ਕਰਿਆ ਨਾ, ਪੈਰ ਤੇ ਡੰਗ ਮਾਰਿਆ। ਪੈਰ ਤੇ ਡੰਗ ਮਾਰਨ ਨਾਲ ਚਾਰੇ ਦੰਦ ਮਾਰੇ ਆ ਉਹਨਾਂ ਨੇ, ਬਸ ਕੁੱਤਾ ਛੱਡ ਕੇ ਅੰਦਰ ਨੂੰ ਆ ਗਏ। ਜਦੇ ਅਸੀਂ ਹੌਸਪੀਟਲ ਲੈ ਕੇ ਗਏ ਆ, ਦੇਖੋ ਜੀ ਬਹੁਤ ਜ਼ਿਆਦਾ ਔਖਾ। ਜਦੋਂ ਅਸੀਂ ਉਹ ਗੱਲ ਯਾਦ ਕਰ ਲੈਂਦੇ ਨਾ, ਬਸ ਕੁਛ ਪੁੱਛੋ ਹੀ ਨਾ। ਉਹ ਮਾੜਾ ਟਾਇਮ ਆਇਆ ਤਾਂ ਸਾਡੇ ਪਰ। ਚਲੋ ਫੇਰ ਵੀ ਰੱਬ ਨੇ ਨਾ ਬਹੁਤ ਨੇੜੇ ਹੋ ਕੇ ਸੁਣੀ ਹੈ ਸਾਡੀ। ਇਸ ਤਰ੍ਹਾਂ ਦਾ ਮੈਂ ਕਹਿੰਦੀ ਹਾਂ ਵੀ ਕਿਸੇ ਨਾਲ ਵੀ ਦੁਰਘਟਨਾ ਨਾ ਹੋਵੇ ਜਿਵੇਂ ਸਾਡੇ ਨਾਲ ਐਸਾ ਅਸੀਂ ਐਡਾ ਬੜਾ ਚਾਂਸ ਦੇਖਿਆ ਤਾਂ। ਦੇਖਾ ਬਸ ਕਰ, ਚਾਰੇ ਗੇਟ ਨੇ ਆਪਣੇ, ਬਾਕੀ ਪਾ ਦੇ। ਦੇਖੋ ਜੀ, ਆਪਾਂ ਨੇ ਨਾ ਹੁਣ ਇਸ ਤਰ੍ਹਾਂ ਨਾ ਚਾਰ ਗੰਢਾਂ ਬੰਨ੍ਹ ਲਈਆਂ ਨੇ। ਇਸ ਤਰ੍ਹਾਂ ਕਾਟਨ ਦਾ ਕੱਪੜਾ ਲੈਣਾ ਜਿਹਦੇ ਵਿੱਚ ਨਾ ਖੁਸ਼ਬੂ ਆਈ ਜਾਵੇ। ਦੇਖੋ ਆਪਾਂ ਨੇ ਇਸ ਤਰ੍ਹਾਂ ਚਾਰ ਗੰਢਾਂ ਵੰਡ ਲਈਆਂ ਨੇ, ਬੰਨ੍ਹ ਲਈਆਂ ਨੇ। ਬੰਨ੍ਹ ਕੇ ਹੁਣ ਆਪਾਂ ਨੇ ਕੀ ਕਰਨਾ ਨਾ, ਜੇ ਚੱਲ ਕਾਗਜ਼ ਨੂੰ ਕੁਛ ਨਹੀਂ ਹੈਗਾ।
इसके कहा
ਹੁਣ ਆਪਾਂ ਨੇ ਕੀ ਕਰਨਾ ਨਾ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਆ। ਇਸ ਤਰ੍ਹਾਂ ਨਾ ਆਪਾਂ ਨੇ ਇਹਨੂੰ ਵਿੱਚ ਰੱਖ ਲੈਣਾ, ਰੱਖ ਕੇ ਨਾ ਬਸ ਹੁਣ ਜਿਹੜਾ ਆਪਣਾ ਮੇਨ ਗੇਟ ਆ ਨਾ, ਉਹਦੇ ਵਿੱਚ ਆਪਾਂ ਹੁਣ ਇਹਨੂੰ ਬੰਨ੍ਹ ਕੇ ਆਉਣੇ ਆ। ਡਬਲ ਕੱਪੜੇ ਦੇ ਵਿੱਚ ਬੰਨ੍ਹ ਦਿੱਤੀ ਹੈ ਕਾਟਨ ਦੇ। ਇਹ ਕਾਟਨ ਦੇ ਕੱਪੜੇ ਵਿੱਚ ਬੰਨ੍ਹਣੀ ਜ਼ਰੂਰੀ ਹੈ ਤਾਂ ਕਿ ਨਾ ਖੁਸ਼ਬੂ ਆਈ ਜਾਵੇ।
लेकिन अच्छा आ रहा है खुशबू।
ਹਾਂ, ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਤੇ ਮੋਟੇ ਕੱਪੜੇ ਦੇ ਵਿੱਚ ਨਾ ਬਿਲਕੁਲ ਨਹੀਂ ਬੰਨਣੀ ਹੈਗੀ, ਫਿਰ ਉਹਦੇ ਵਿੱਚ ਨਾ ਖੁਸ਼ਬੂ ਨਹੀਂ ਆਉਣੀ ਹੈਗੀ। ਜਿੰਨੇ ਆਪਣੇ ਗੇਟ ਆ ਨਾ, ਚਾਰ ਗੇਟ ਆ ਆਪਣੇ, ਚਾਰਾਂ ਵਾਸਤੇ ਆਪਾਂ ਨੇ ਤਿਆਰ ਕਰ ਲਈ ਹੈ। ਦੇਖਾ ਜਦ ਵੀ ਬਰਸਾਤਾਂ ਸ਼ੁਰੂ ਹੁੰਦੀਆਂ ਨਾ, ਬਸ ਬਰਸਾਤ ਸ਼ੁਰੂ ਹੁੰਦੇ ਸਾਰੇ ਅਸੀਂ ਆਹ ਕੰਮ ਕਰ ਦਿੰਨੇ ਆ, ਫੇਰ ਮੌਜ ਬਹੁਤ ਰਹਿੰਦੀ ਆ।
हम्म।
ਚਲੋ ਹੈ ਤਾਂ ਇਹਨਾਂ ਦੀ ਧਰਤੀ ਆ, ਪਰ ਆਉਂਦੇ ਨਹੀਂ ਹੈਗੇ ਇਹਦੇ ਇਹਦੇ ਬੰਨਣ ਨਾਲ। ਮੈਂ ਤਾਂ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸਿਆ ਹੋਇਆ ਵੀ ਇਸ ਤਰ੍ਹਾਂ ਤੁਸੀਂ ਗੂਗਲ ਜ਼ਰੂਰ ਬੰਨਿਆ ਕਰੋ। ਦੇਖੋ ਜੀ, ਦੋ, ਤਿੰਨ, ਚਾਰ, ਦੇਖੋ ਆਪਣੇ ਚਾਰ ਮੇਨ ਗੇਟ ਨੇ, ਚਾਰਾਂ ਵਾਸਤੇ ਆਪਾਂ ਨੇ ਗੂਗਲ ਬੰਨ ਲਿੱਤੀ ਆ। ਚਲੋ ਹੁਣ ਆਪਾਂ ਜਿਹੜਾ ਸਾਡਾ ਮੇਨ ਗੇਟ ਆ ਨਾ, ਉਹਨੂੰ ਬੰਨ੍ਹਦੇ ਹਾਂ। ਆਪਣਾ ਆਹ ਮੇਨ ਗੇਟ ਆ ਨਾ, ਮੇਨ ਗੇਟ ਦੇ ਨਾਲ ਨਾ ਤੁਸੀਂ ਨਾ ਇਸ ਤਰ੍ਹਾਂ ਬੰਨ ਦੇਣਾ ਇਹਨੂੰ। ਇਹਨੂੰ ਐ ਚੰਗੀ ਤਰ੍ਹਾਂ ਨਾ ਦੋ ਗੰਢਾਂ ਲਾ ਦੇਣੀਆਂ ਐਨ ਚੰਗੀ ਤਰ੍ਹਾਂ। ਦੇਖੋ ਆਪਾਂ ਨੇ ਬੰਨ ਦਿੱਤਾ। ਦੇਖੋ ਜੀ, ਇੱਧਰ ਜਿਵੇਂ ਸਾਡੇ ਮੇਨ ਗੇਟ ਦੇ ਮੂਹਰੇ ਨਾ, ਗੇਟ ਦੇ ਮੂਹਰੇ ਖੇਤ ਆ ਨਾ, ਖੇਤਾਂ ਦੇ ਵਿੱਚੋਂ ਸੱਪ ਨਿਕਲਦੇ ਆ ਤੇ ਸੜਕ ਪਾਰ ਕਰਦੇ ਆ ਤੇ ਅੰਦਰ ਗੇਟ ਦੇ ਅੰਦਰ ਨੂੰ ਐਂਟਰੀ ਕਰ ਦਿੰਦੇ ਆ। ਇਹਦੇ ਕਰਕੇ ਨਾ ਸਾਨੂੰ ਬਹੁਤ ਜ਼ਿਆਦਾ ਸੇਫਟੀ ਵਰਤਣੀ ਪੈਂਦੀ ਹੈ। ਇਸ ਕਰਕੇ ਨਾ ਆਪਾਂ ਨੇ ਹੁਣ ਗੂਗਲ ਬੰਨ ਦਿੱਤੀ ਆ। ਚਲੋ ਜੀ, ਜਿਹੜੇ ਸਾਡੇ ਚਲੋ ਜੀ ਹੁਣ ਜਿਹੜੇ ਸਾਡੇ ਹੋਰ ਗੇਟ ਆ ਨਾ, ਉੱਥੇ ਵੀ ਜਾ ਕੇ ਬੰਨ੍ਹਦੇ ਆ।
अब दूसरे वाले गेट में।
ਚਲੋ ਜੀ, ਇੱਕ ਇੱਕ ਹੈਗਾ ਸਾਡਾ ਗੇਟ ਆਹ ਹੈ, ਇਹਨੂੰ ਵੀ ਆਪਾਂ ਬੰਨ ਦਿੰਨੇ ਆ। ਉਹ ਵੀ ਐਨ ਪੂਰੀਆਂ ਦੋ ਤਿੰਨ ਗੰਢਾਂ ਲਾ ਦੇਣੀਆਂ। ਦੇਖੋ, ਇਹਦੀ ਖੁਸ਼ਬੂ ਨਾ ਹੁਣ ਹੁਣੀ ਆਉਣ ਲੱਗ ਗਈ ਆ। ਚਲੋ ਹੁਣ ਆਪਾਂ ਨੇ ਦੋ ਮੇਨ ਗੇਟਾਂ ਤੇ ਬੰਨ ਦਿੱਤਾ, ਹੁਣ ਆਪਾਂ ਪਹੁੰਚਦੇ ਹਾਂ ਤੀਜੇ ਮੇਨ ਗੇਟ ਕੋਲ। ਇਹ ਹੈਗਾ ਸਾਡਾ ਤੀਜਾ ਗੇਟ। ਬਹੁਤ ਦਿਨਾਂ ਬਾਅਦ ਨਾ ਰੇਖਾ ਟਾਈਮ ਕੱਢਿਆ ਅੱਜ।
हाँ।
ਇਹ ਇਹ ਕੰਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਤਾ। ਇਹ ਮੇਨ ਗੇਟ ਤੇ ਵੀ ਬਹੁਤ ਬਾਬੇ ਆਉਣੇ ਆ, ਬਾਬੇ ਲੁਕੇ ਛਿਪੇ ਰਹੋ। ਚਲੋ ਜੀ, ਇਹ ਆਪਾਂ ਨੇ ਹੁਣ ਬੰਨ ਦਿੱਤੇ ਨੇ, ਤਿੰਨ ਹੋ ਗਏ ਨੇ ਆਪਣੇ ਗੇਟ, ਤੇ ਹੁਣ ਆਪਾਂ ਪਹੁੰਚਦੇ ਹਾਂ ਚੌਥੇ ਗੇਟ ਕੋਲ। ਗੇਟ ਹੀ ਬਹੁਤ ਨੇ।
खेत में जीरी में बहुत बड़ा बड़ा सांप था। हम सुबह को कपड़ा धुलाई कर रहा था तो बहुत बड़ा बड़ा, इसलिए दीदी गूगल इसलिए लेकर आया था तो गूगल बांध दिया है। हमको तो सांप से बहुत डर लगता है। देखिए किस तरह से सांप ये वाला जीरी में रहते हैं।
ਚਲੋ ਜੀ, ਆਪਣਾ ਜਿਹੜਾ ਮੇਨ ਗੇਟ ਤਾਂ ਨਾ ਹਾਂ ਚੌਥਾ ਨੰਬਰ ਵਾਲਾ, ਇਹ ਖੇਤਾਂ ਕੰਨੀ ਤਾਂ ਖੇਤਾਂ 'ਚੋਂ ਆ ਕੇ ਨਾ ਜੀਰੀ 'ਚੋਂ ਨਿਕਲ ਨਿਕਲ ਕੇ ਇਹ ਗੇਟ ਰਾਹੀਂ ਵੀ ਸੱਪ ਮੂਹਰੇ ਬਹਿ ਜਾਂਦੇ ਤੇ ਤੇ ਸਾਨੂੰ ਕੈਮਰਿਆਂ ਦੇ ਵਿੱਚ ਕਈ ਵਾਰ ਦਿਖਾਈ ਦਿੱਤੇ ਆ। ਤੇ ਆਪਾਂ ਨੇ ਉਰੇ ਵੀ ਹੁਣ ਗੂਗਲ ਬੰਨ ਦਿੱਤੀ ਹੈ। ਇਹ ਗੂਗਲ ਬੰਨਣ ਨਾਲ ਬਹੁਤ ਜ਼ਿਆਦਾ ਨਾ ਫਾਇਦਾ ਹੋ ਗਿਆ ਹੈ, ਤੇ ਇਹਦੀ ਸਮੈਲ ਨਾਲ ਨਾ ਬਿਲਕੁਲ ਵੀ ਚਾਹੇ ਛੋਟਾ ਚਾਹੇ ਵੱਡਾ ਸੱਪ ਬਿਲਕੁਲ ਨਹੀਂ ਆਊਗਾ, ਇਹਦੀ ਸਮੈਲ ਨਾਲ ਵਾਪਸ ਮੁੜ ਜਾਣਾ। ਇਹ ਕੰਮ ਕਰਨਾ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਤਾਂ। ਚਲੋ ਜੀ, ਹੁਣ ਆਪਾਂ ਨੇ ਤਾਂ ਇਹ ਆਪਣੀ ਸਾਵਧਾਨੀ ਵਾਸਤੇ ਨਾ ਆਪਾਂ ਨੇ ਬੰਦੋਬਸਤ ਕਰ ਦਿੱਤਾ ਹੈ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਇਦਾਂ ਹੀ ਆਪਾਂ ਸੋਹਣੇ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ।